Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਰਾਸ਼ਟਰੀ ਪਿਛੜਾ ਵਰਗ ਮੋਰਚਾ ਵੱਲੋਂ ਅੱਜ ਇੱਕ ਵਿਸ਼ੇਸ਼ ਮੀਟਿੰਗ ਬਠਿੰਡਾ ਦੇ ਅੰਬੇਦ ਪਾਰਕ ਨੇੜੇ ਬੱਸ ਸਟੈਂਡ ਵਿਖੇ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਮੁੱਖ ਮੰਗਾਂ, ਨੌ ਮੰਗਾਂ ਰੱਖਦਿਆਂ ਇੱਕ ਵਿਸ਼ੇਸ਼ ਮੀਟਿੰਗ ਕੀਤੀ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਕ੍ਰੀਮੀ ਲੇਅਰ ਖਤਮ ਕਰੋ, ਖਤਮ ਕਰੋ, ਖਤਮ ਕਰੋ। ਕ੍ਰੀਮੀ ਲੇਅਰ ਖਤਮ ਕਰੋ, ਖਤਮ ਕਰੋ, ਖਤਮ ਕਰੋ। ਜਿੰਦਾਬਾਦ। ਵਰਗ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿਛੜੇ ਵਰਗ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ।
ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੈਂ ਓਮ ਪ੍ਰਕਾਸ਼, ਰਾਸ਼ਟਰੀ ਪਛੜਾ ਵਰਗ ਓਬੀਸੀ ਮੋਰਚਾ ਬਠਿੰਡੇ ਦਾ ਪ੍ਰਧਾਨ ਹਾਂ ਜੀ।
ਅੱਜ ਜਿਹੜਾ ਮੰਗ ਪੱਤਰ ਤੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਜੀ?
ਇਹ ਅੱਜ ਕਿਉਂਕਿ ਇਹ ਜਿਹੜਾ ਰਾਸ਼ਟਰੀ ਪਛੜਾ ਵਰਗ ਹੈ, ਇਹ ਬਾਮਸੇਫ ਦਾ ਆਫਸ਼ੂਟ ਵਿੰਗ ਹੈ ਤੇ ਦੇਸ਼ ਭਰ ਦੇ ਵਿੱਚ ਬੱਤੀ ਸਟੇਟਾਂ ਤੇ ਪੰਜ ਸੌ ਇਕਹੱਤਰ ਅ, ਜ਼ਿਲ੍ਹਿਆਂ ਵਿੱਚ ਅੱਜ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ ਤੇ ਉਸੇ ਦੇ ਤਹਿਤ ਅਸੀਂ ਦੂਸਰੇ ਚਰਨ ਦੇ ਪ੍ਰੋਗਰਾਮ ਦੇ ਤਹਿਤ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਅ, ਦੁਆਰਾ ਰਾਸ਼ਟਰਪਤੀ ਦੇ ਨਾਮ ਦਾ ਦੇਣ ਜਾ ਰਹੇ ਹਾਂ।
ਇਹ ਕੀ ਇਹਨਾਂ ਮੁੱਖ ਮੁੱਖ ਤੌਰ ਤੇ ਮੰਗਾਂ ਜੀ ਆਪਣੀ?
ਇਸ ਦੇ ਵਿੱਚ ਬਹੁਤ ਸਾਰੀਆਂ ਮੰਗਾਂ, ਮੁੱਖ ਮੰਗ ਹੈਗੀ ਹੈ ਵੀ ਜੋ ਓਬੀਸੀ ਦੀ ਜਾਤੀ ਆਧਾਰਿਤ ਜਨਗਣਨਾ ਹੈ, ਉਹ ਸਰਕਾਰ ਨਹੀਂ ਕਰਾ ਰਹੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਲਾਰੇ ਲੱਪੇ ਲਾ ਰਹੇ ਆ ਤੇ ਉਸ ਦੀ ਜਨਗਣਨਾ ਨਹੀਂ ਹੋ ਰਹੀ।
ਨਹੀਂ, ਇਕੱਲੇ ਓਬੀਸੀ ਦੀ ਕਿ ਸਾਰਿਆਂ ਦੀ ਮੰਗ ਕਰਦੇ ਹੋ ਜਿਹੜੀ?
ਅਸੀਂ ਤਾਂ ਕਹਿੰਦੇ ਆ ਵੀ ਸਾਰਿਆਂ ਦੀ ਹੋਵੇ, ਪਰ ਦੂਸਰੀਆਂ ਜਾਤੀਆਂ ਦੀ ਇਹ ਕਰਦੇ ਆ। ਐਸਸੀ ਐਸਟੀ ਦੀ ਹੁੰਦੀ ਹੈ, ਜਿੰਨੀ ਉਹਦੀ ਅਹ, ਗਿਣਤੀ ਹੁੰਦੀ, ਉਹਦੇ ਹਿਸਾਬ ਨਾਲ ਉਹਨੂੰ ਹਿੱਸੇਦਾਰੀ ਮਿਲਦੀ ਹੈ ਤੇ ਅਸੀਂ ਕਹਿੰਦੇ ਆ ਵੀ ਓਬੀਸੀ ਦੀ ਵੀ ਗਿਣਤੀ ਹੋਵੇ, ਉਹਨੂੰ ਵੀ ਉਸ ਹਿਸਾਬ ਨਾਲ ਹਿੱਸੇਦਾਰੀ ਮਿਲੇ। ਜਿਵੇਂ ਤੁਸੀਂ ਦੇਖਿਆ ਹੋਣਾ ਵੀ ਵੈਸੇ ਤਾਂ ਪੰਦਰਾਂ ਪਰਸੈਂਟ ਐਸਸੀ ਦੀ, ਪਰ ਪੰਜਾਬ ਦੇ ਵਿੱਚ ਕਿਉਂਕਿ ਐਸਸੀ ਦੀ ਗਿਣਤੀ ਜ਼ਿਆਦਾ ਹੈ ਤੇ ਚੌਂਤੀ ਐਮਐਲਏ ਬਣਦੇ ਆ ਉਸੇ ਦੇ ਰੇਸ਼ੋ ਦੇ ਵਿੱਚ। ਅਸੀਂ ਕਹਿੰਦੇ ਹਾਂ ਜਿੰਨੀ ਜਿਹਦੀ ਗਿਣਤੀ ਹੈ, ਉਸ ਹਿਸਾਬ ਨੂੰ ਉਹਨੂੰ ਹਿੱਸੇਦਾਰੀ ਮਿਲੇ।
ਸਹੂਲਤਾਂ ਦੀ ਗੱਲ ਕੀਤੀ ਜਾਵੇ ਸਰਕਾਰ ਦੀ, ਚਾਹੇ ਲੋਨ ਦੀਆਂ, ਚਾਹੇ ਹੋਰ ਵੱਖ-ਵੱਖ ਸਹੂਲਤਾਂ, ਕੀ ਜਿਹੜੀਆਂ ਐਸਸੀ ਸਮਾਜ ਆ, ਜਿਹੜੇ ਹੋਰ ਐਸਸੀ ਬੀਸੀ ਆ, ਜਿਹੜੇ ਹੋਰ ਲੋਕ ਆ, ਉਹਨਾਂ ਤੱਕ ਪਹੁੰਚਦੀਆਂ ਜਿਹੜੀਆਂ ਸਰਕਾਰ ਦੀ?
ਦੇਖੋ ਜੀ, ਜੋ ਐਸਸੀ ਦੀਆਂ ਉਹ ਵੀ ਬਹੁਤ ਘੱਟ ਪਹੁੰਚ ਰਹੀਆਂ, ਕਿਉਂਕਿ ਬਜਟ ਹੀ ਘਟਾਈ ਜਾ ਰਹੇ ਆ ਦਿਨੋਂ ਦਿਨ ਤੇ ਬੀਸੀ ਦਾ ਤਾਂ ਬਜਟ ਹੀ ਨਹੀਂ ਰੱਖਿਆ ਜਾਂਦਾ ਗਾ। ਅਸੀਂ ਤਾਂ ਇੱਥੇ ਅਹ, ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਕੋਲੇ ਜੇ ਬੀਸੀ ਦਾ ਕੋਈ ਫੰਡ ਹੋਊਗਾ ਤਾਂ ਹੀ ਅਸੀਂ ਰਿਲੀਜ਼ ਕਰਾਂਗੇ।
ਲਗਾਤਾਰ ਜਿਹੜੀਆਂ ਦੂਜੀਆਂ ਐਸਸੀ, ਬੀਸੀ ਜਾਂ ਹੋਰ ਜਿਹੜੀਆਂ ਪਛੜੀਆਂ ਸ਼੍ਰੇਣੀਆਂ, ਇਹ ਇੱਕ ਪਲੇਟਫਾਰਮ ਤੇ ਆ ਕੇ ਕਿਉਂ ਨਹੀਂ ਲੜਾਈ ਲੜਦੀਆਂ? ਇਹ ਅਲੱਗ-ਅਲੱਗ ਕਿਉਂ ਲੜਦੀਆਂ? ਕਿਉਂਕਿ ਅਹ, ਵੱਖਰੇ ਵੱਖਰੇ ਤੌਰ ਤੇ ਸਾਰੀਆਂ ਜਥੇਬੰਦੀਆਂ ਇਸ ਨੂੰ ਲੈ ਕੇ ਲੜਾਈ ਲੜਦੀਆਂ।
ਇਹ ਦੇਖੋ ਜੀ, ਜੋ ਸਹੀ ਵਿਚਾਰਧਾਰਕ ਸੰਗਠਨ ਹੈ, ਉਹ ਬਾਬਾ ਸਾਹਿਬ ਜੋਤੀ ਰਾਓ ਫੂਲੇ ਸਾਹਿਬ, ਕਾਂਸ਼ੀ ਰਾਮ ਜੀ, ਹੁਣ ਜਿਨ੍ਹਾਂ ਦੀ ਅਧਿਅਕਸ਼ਤਾ ਵਾਮਨ ਮੇਸ਼ਰਾਮ ਜੀ ਕਰ ਰਹੇ ਆ, ਅਸਲੀ ਤਾਂ ਸੰਗਠਨ ਇਹ ਹੈ। ਇਹਦੇ ਵਿੱਚੋਂ ਕਈ ਸਵਾਰਥੀ ਲੋਕ ਪਾਟ ਕੇ ਬਾਬਾ ਸਾਹਿਬ ਦੇ ਨਾਂ ਉੱਤੇ ਨੱਬੇ ਹਜ਼ਾਰ ਸੰਗਠਨ ਬਣੇ ਹੋਏ ਆ। ਉਹ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਜੁੜਿਆ ਹੋਇਆ ਜਾਂ ਉਹਦਾ ਆਪਦਾ ਕੋਈ ਇੰਟਰਸਟ ਹੈ ਸਮਾਜ ਦਾ, ਉਹਦੇ ਵਿੱਚ ਉਹ ਬਿਹਤਰੀ ਨਹੀਂ ਕਰ ਰਹੇ, ਉਹ ਆਪਦਾ ਇੰਟਰਸਟ ਲੈ ਕੇ ਕਰ ਰਹੇ ਆ। ਅਸੀਂ ਤਕਰੀਬਨ ਜ਼ਿਆਦਾਤਰ ਰਿਟਾਇਰਡ ਹੀ ਮੁਲਾਜ਼ਮ ਹੈਗੇ ਆ ਤੇ ਅਸੀਂ ਕਹਿੰਦੇ ਆ ਵੀ ਸਾਡੇ ਆਉਣ ਵਾਲੀ ਜਨਰੇਸ਼ਨ ਦਾ ਕੋਈ ਭਲਾ ਹੋਵੇ ਤੇ ਨਿਸਵਾਰਥ ਅਸੀਂ ਇਹ ਮਿਸ਼ਨ ਚਲਾ ਰੱਖਿਆ ਹੈਗਾ।
ਅ, ਅਗਲੀ ਕੋਈ ਜ- ਮਤਲਬ ਰਣਨੀਤੀ ਤਿਆਰ ਕੀਤੀ? ਜਿਵੇਂ ਅੱਜ ਮੰਗ ਪੱਤਰ ਦਿਓਗੇ, ਜੇ ਕੋਈ ਨਹੀਂ ਸੁਣਵਾਈ ਹੁੰਦੀ ਤੇ ਅਗਲਾ ਕੀ ਪ੍ਰੋਗਰਾਮ?
ਅੱਗੇ ਪੰਦਰਾਂ ਅਕਤੂਬਰ ਨੂੰ ਜੰਤਰ ਮੰਤਰ ਤੇ ਧਰਨਾ ਹੈ ਜੀ, ਧਰਨਾ ਪ੍ਰਦਰਸ਼ਨ, ਤੇ ਤੀਹ ਅਕਤੂਬਰ ਨੂੰ ਫਿਰ ਭਾਰਤ ਬੰਦ ਦੀ ਵੀ ਕਾਲ ਹੈ। ਚਾਰ ਸੂਤਰੀ ਪ੍ਰੋਗਰਾਮ ਹੈ ਇਹ।